ਅੱਜ ਇੱਕ ਬਹੁਤ ਹੀ ਵਧੀਆ ਪਰਸਨੈਲਿਟੀ, ਬਹੁਤ ਹੀ ਵਧੀਆ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ। ਥੋੜ੍ਹੇ ਜਿਹੇ ਸਮੇਂ 'ਚ ਬਹੁਤ ਜ਼ਿਆਦਾ ਗੱਲਾਂ ਕਰਨੀਆਂ ਨੇ। ਅੱਛਾ ਸਰਦਾਰ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਅਰਬਨ ਖਾਲਸਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਨੇ ਆਪਣੀ ਇੰਟਰੋ ਦਿੱਤੀ ਹੈ ਅਰਬਨ ਖਾਲਸਾ। ਵੀਰ ਜੀ, ਆਪਾਂ ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਜੀ।
ਦਰਸ਼ਕਾਂ ਨੂੰ ਥੋੜ੍ਹਾ ਜਿਹਾ ਆਪਣੇ ਬਾਰੇ, ਆਪਾਂ ਕਿਹੜੀ ਜਗ੍ਹਾ ਤੇ ਹਾਂ ਤੇ ਅਰਬਨ ਖਾਲਸਾ ਸ਼ੁਰੂਆਤ ਇੱਕ ਪ੍ਰਮਾਤਮਾ ਦੇ ਨਾਮ ਤੋਂ, ਇੱਕ ਖਾਲਸਾ ਦੇ ਨਾਮ ਤੋਂ ਹੋਈ ਹੈ।
ਹੂੰ
ਬਰੀਕ ਜਿਹੀ ਜਾਣਕਾਰੀ ਹੈ ਜਿਹੜੀ ਦਰਸ਼ਕਾਂ ਲਈ ਦੱਸਿਓ ਤੁਸੀਂ।
ਦੇਖੋ ਜੀ, urban Khalsa immigration educational consultant, ਸਾਡਾ ਜਿਹੜਾ ਮੇਨ ਆਫਿਸ ਲੁਧਿਆਣੇ ਤੋਂ, ਤੇ ਅਸੀਂ ਮੋਸਟਲੀ ਜਿਹੜੀ ਆ ਯੂਰਪ ਕੰਟਰੀਆਂ ਨੂੰ ਡੀਲ ਕਰਦੇ ਹਾਂ। ਤੇ ਸਾਡੀ immigration ਦਾ ਮੇਨ ਮੰਤਵ ਇਹੋ ਹੀ ਹੈ ਕਿ ਉਹਨਾਂ ਬੱਚਿਆਂ ਲਈ, ਉਹਨਾਂ ਸਟੂਡੈਂਟਾਂ ਵਾਸਤੇ ਪਲੈਟਫਾਰਮ ਅਵੇਲੇਬਲ ਕਰਾਉਣੇ ਜਿਹੜੇ ਬਾਹਰ ਜਾਣ ਦਾ ਸੁਪਨਾ ਤਾਂ ਦੇਖਦੇ ਆ ਤੇ ਫਿਰ ਉਹ ਸੁਪਨਾ ਸੁਪਨਾ ਹੀ ਰਹਿ ਜਾਂਦਾ, ਰਿਐਲਿਟੀ 'ਚ ਨਹੀਂ ਜਾ ਪਾਉਂਦੇ।
ਪੂਰਾ ਜਿਹੜਾ ਇਮੀਗ੍ਰੇਸ਼ਨਾਂ ਦਾ ਗੜ੍ਹ ਮੰਨਿਆ ਗਿਆ ਦੁਆਬੇ ਦੇ ਵਿੱਚ, ਜਲੰਧਰ ਸਭ ਤੋਂ ਮੇਨ ਇੱਕ ਹੱਬ ਗਿਣਿਆ ਜਾਂਦਾ ਸੀ।
ਹੂੰ ਹੂੰ
ਤੁਸੀਂ ਉਸ ਇੱਕ ਇੰਨੇ ਬਿਜੀ ਪ੍ਰੋਗਰਾਮ ਨੂੰ ਛੱਡ ਕੇ, ਇੱਕ ਇੰਨੇ ਬਿਜੀ ਬਾਜ਼ਾਰ ਨੂੰ ਛੱਡ ਕੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਆ ਕੇ ਬੈਠ ਗਏ, ਕੋਈ ਸਪੈਸ਼ਲੀ ਇੱਥੋਂ?
ਦੇਖੋ ਜੀ, ਮੇਰਾ ਮੇਨ ਮੋਟਿਵ ਇਹੋ ਹੀ ਰਿਹਾ ਸਰਦਾਰ ਸਾਹਿਬ, ਮੰਡੀ 'ਚ ਨਹੀਂ ਮੇਰਾ ਆਫਿਸ ਤੁਹਾਨੂੰ ਕਦੇ ਵੀ ਮਿਲੇਗਾ।
ਬਾਜ਼ਾਰ ਦੀ ਕੋਈ ਲੋੜ ਨਹੀਂ,
ਬਾਜ਼ਾਰ ਦੀ ਕਹਿੰਦੇ ਹੁੰਦੇ ਮੰਡੀ 'ਚ ਤਾਂ ਉਹੀ ਬਹਿੰਦਾ ਜਿਹੜਾ ਕੰਮ ਚੰਗਾ ਕਰ ਰਿਹਾ, ਵਿਕ ਰਹੀ ਹੈ, ਤੇ ਜਿਹੜਾ ਕੰਮ ਨਹੀਂ ਵੀ ਕਰ ਰਿਹਾ ਉਹ ਵੀ ਬੈਠਾ।
ਹੂੰ ਵਿਕਾਊ।
ਪਰ ਉੱਥੇ ਚੰਗੇ ਮਾੜੇ ਦੀ ਪਛਾਣ ਕਲਾਇੰਟ ਨਹੀਂ ਕਰ ਪਾਉਂਦਾ। ਉਹ ਉਹਨੇ ਇੱਕ ਤੋਂ ਜੇ ਕਿਸੇ ਤੋਂ ਠੱਗੀ ਖਾ ਲਈ, ਉਹਨੇ ਕਹਿਣਾ ਇਹ ਸਾਰੀ ਮਾਰਕੀਟ ਠੱਗਾਂ ਦੀ ਹੈ। ਤੇ ਇਸ ਕਰਕੇ ਅਸੀਂ ਇਹ ਮੋਟਿਵ ਪਹਿਲਾਂ ਹੀ ਇਹ ਰੱਖਿਆ ਕਿ ਸਭ ਤੋਂ ਪਹਿਲਾਂ ਕਿ ਮੰਡੀ 'ਚ ਨਹੀਂ ਬਹਿਣਾ। ਮੰਡੀ 'ਚ ਸਾਡਾ ਆਫਿਸ ਨਹੀਂ ਤੁਹਾਨੂੰ ਕਿਤੇ ਵੀ ਮਿਲੇਗਾ। ਅੰਮ੍ਰਿਤਸਰ ਚੱਲ ਜਾਓ ਤਾਂ ਤੁਹਾਨੂੰ ਮੰਡੀ 'ਚ ਨਹੀਂ ਆਫਿਸ ਮਿਲੇਗਾ। ਯਾਨੀ ਕਿ ਜਿੱਥੇ ਸਾਰੀਆਂ ਇਮੀਗ੍ਰੇਸ਼ਨਾਂ ਹੋਣਗੀਆਂ, ਸਾਡਾ ਆਫਿਸ ਤੁਹਾਨੂੰ ਉੱਥੇ ਨਹੀਂ ਮਿਲੇਗਾ, ਵੱਖਰਾ ਮਿਲੇਗਾ। ਕਿਉਂਕਿ ਸਾਨੂੰ ਆਪਣੇ ਕੰਮ ਦੇ ਨਾਲ ਜ਼ਿਆਦਾ ਲਗਾਵ ਹੈ। ਅਸੀਂ ਆਪਣਾ ਕੰਮ, ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਉਹੀ ਲਿਖਦੇ ਹਾਂ, ਉਹੀ ਪੂਰਤੀ ਵੱਲ ਧਿਆਨ ਹੁੰਦਾ ਸਾਡਾ, ਦੂਸਰੀਆਂ ਗੱਲਾਂ ਵੱਲ ਸਾਡਾ ਧਿਆਨ ਨਹੀਂ ਹੁੰਦਾ।
ਦਰਸ਼ਕੋ, ਬਾਈ ਜੀ ਦੀ ਗੱਲ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਖਾਲਸਾ ਦੀ ਵਧੀਆ ਪੁਸ਼ਟੀ ਹੋ ਗਈ। ਖਾਲਸਾ ਕਿਸੇ 'ਚ ਮਿਲਣ ਵਾਲਾ ਜਾਂ ਮਿਲ ਗੋਭੇ ਵਾਲਾ ਕੰਮ ਨਹੀਂ ਹੈ, ਖਾਲਸਾ ਇੱਕ ਵਖਰੇਵੇਂ 'ਚ ਹੀ ਰਹਿੰਦਾ।
ਬਿਲਕੁਲ।
ਹੁਣ ਜਿਹੜੀ ਗੱਲ immigration ਕੰਮ, ਤੁਸੀਂ ਕਿਹੜੀਆਂ-ਕਿਹੜੀਆਂ ਕੰਪਨੀਆਂ ਨਾਲ ਕੋਈ ਟਾਈ ਅਪ ਲੈ ਕੇ ਕਰਦੇ ਆ ਕਿ ਸਟੂਡੈਂਟਾਂ ਨੂੰ ਜਾਂ ਜਿਹੜੇ ਵਰਕ ਪਰਮਿਟ ਵਾਲਿਆਂ ਨੂੰ ਜਾਂ ਜਿਹੜੇ ਕੁਝ ਉੱਦਾਂ ਆਪਾਂ ਕਹਿ ਦਈਏ ਵੀ ਘੁੰਮਣ ਲਈ ਜਾਂਦੇ ਜਾਂ ਵਿਜ਼ਟਰ visa ਵਾਲਿਆਂ ਲਈ, ਉਹਦੇ ਲਈ ਸਪੈਸ਼ਲੀ ਕਿਹਦੇ 'ਚ ਕੰਮ ਕਰਦੇ ਹੋ ਤੁਸੀਂ?
ਦੇਖੋ ਜੀ, ਸਾਡਾ ਮੇਨ ਮੋਟਿਵ study Visa ਹੀ ਦੇਣਾ ਬੱਚਿਆਂ ਨੂੰ। ਸਟੱਡੀ ਵੀਜ਼ੇ ਤੇ ਅਸੀਂ ਲੈਂਗੁਏਜ ਕੋਰਸ 'ਚ ਭੇਜਦੇ ਹਾਂ, ਗ੍ਰੈਜੂਏਸ਼ਨ ਕੋਰਸ 'ਚ ਭੇਜਦੇ ਹਾਂ, ਐਮ ਬੀ ਬੀ ਐਸ ਦੇ ਕੋਰਸ 'ਚ ਵੀ ਭੇਜਦੇ ਹਾਂ। ਤੇ ਚਾਹੇ ਕੋਰਸ ਕੋਈ ਵੀ ਹੋਵੇ, ਪਰ ਪੇਮੈਂਟ ਕਿਸੇ ਤੋਂ ਪਹਿਲਾਂ ਚਾਰਜ ਨਹੀਂ ਕਰਦੇ। visa ਆਉਂਦਾ, ਕਲਾਇੰਟ ਨੂੰ ਕਹਿੰਦੇ ਆ ਤੁਹਾਡਾ visa ਆ ਗਿਆ, ਆਪ ਦੀ ਤਸੱਲੀ ਕਰੋ, ਆਨਲਾਈਨ ਜਾ ਕੇ ਚੈੱਕ ਕਰੋ ਤੇ ਫਿਰ ਪੇਮੈਂਟ ਸਾਨੂੰ ਦਿਓ। ਇੱਕ ਹਫ਼ਤੇ ਦਾ ਟਾਈਮ ਅਸੀਂ ਉਹਨਾਂ ਨੂੰ ਵੀਜ਼ੇ ਤੋਂ ਬਾਅਦ ਦਿੰਨੇ ਆ।
ਜਿਹੜਾ ਐਪਲੀਕੈਂਟ ਆ, ਜਿਹੜਾ ਬਾਹਰ ਜਾਣ ਦਾ ਚਾਹਵਾਨ ਆ, ਉਹ ਮੰਨ ਲਓ ਕਿ immigration ਵਾਲਿਆਂ ਤੇ ਭਰੋਸਾ ਨਹੀਂ ਕਰਦਾ, ਉਹ ਕਹਿੰਦਾ ਜੀ ਮੈਂ ਤਾਂ ਪੈਸੇ ਵੀਜ਼ੇ ਤੋਂ ਬਾਅਦ ਦੇਣੇ ਆ, ਤਾਂ ਤੁਸੀਂ ਉਹ ਤੇ ਕਿਵੇਂ ਯਕੀਨ ਕਰ ਲੈਂਦੇ ਹੋ? ਤੁਸੀਂ ਤਾਂ ਫਿਰ ਵੀ ਇੱਕ ਆਫਿਸ ਬਣਾ ਕੇ ਬੈਠੇ ਹੋ, ਜਿਹੜਾ ਕੋਈ ਬਾਹਰੋਂ ਐਪਲੀਕੈਂਟ ਆਇਆ ਤੁਸੀਂ ਉਹਦੇ ਤੇ ਕਿਵੇਂ ਯਕੀਨ ਕਰ ਲਓਗੇ ਵੀ ਉਹ ਤੁਹਾਡੇ ਨਾਲ ਖਰਾ ਉਤਰੂਗਾ?
ਦੇਖੋ ਦੇਖੋ ਕ੍ਰੈਡੈਂਸ਼ੀਅਲਸ ਅਗਲੇ ਆਪਣੇ ਦੇ ਕੇ ਜਾਂਦਾ। ਦੇਖੋ, ਅੱਜ ਅੱਜ ਦਾ ਜਿਹੜਾ ਕਲਯੁੱਗ ਦਾ ਸਮਾਜ ਜਿਹੜਾ ਨਾ, ਕਲਯੁੱਗ ਦਾ ਜਿਹੜਾ ਦੌਰ ਹੈ, ਦੌਰ ਦੋ ਚੀਜ਼ਾਂ 'ਚ ਮੈਨੂੰ ਲੱਗਦਾ ਖੜਾ ਹੈ, ਜਾਂ ਖੜਾ ਸਮੇਂ ਤੇ ਜਾਂ ਖੜਾ ਪੈਸੇ ਤੇ। ਤੁਸੀਂ ਚਾਹੇ ਕਿਸੇ ਨੂੰ ਸਮਾਂ ਦੇ ਦਿਓ, ਸਮਾਂ ਦੇ ਕੇ ਆਪਣਾ ਕੰਮ ਕਰਵਾ ਲਓ, ਜਾਂ ਤੁਸੀਂ ਪੈਸੇ ਦੇ ਕੇ ਆਪਣਾ ਕੰਮ ਕਰਵਾ ਲਓ। ਅਸੀਂ ਲੋਕਾਂ ਦਾ ਸਮਾਂ ਖਰੀਦਦੇ ਹਾਂ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਸਾਡੇ ਕੋਲ ਆਓ, ਆਪਣੇ ਡਾਕੂਮੈਂਟ ਦਿਓ ਤੇ ਸਾਨੂੰ ਆਪਣਾ ਸਮਾਂ ਦੇ ਕੇ ਜਾਓ। ਦੋ ਮਹੀਨੇ ਤੁਹਾਨੂੰ ਕਹਤੇ, ਦੋ ਮਹੀਨੇ 'ਚ ਤੁਹਾਨੂੰ visa ਮਿਲੂਗਾ ਤੇ ਮਿਲੂਗਾ। ਪਰ ਫਿਰ ਵੀ ਮੈਂ ਸਮਝ ਸਕਦਾ ਕਿਤੇ ਹੀ ਉੱਨੀ ਇੱਕੀ ਹੋ ਜਾਂਦੀ ਆ ਕਿਸੇ ਵੇਲੇ, ਉਹ ਵੀ ਸਰਕਮਸਟੈਂਸਸ ਕੋਈ ਇੱਦਾਂ ਦੇ ਬਣ ਜਾਂਦੇ ਆ, ਪਰ ਇੰਟੈਂਸ਼ਨਲੀ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਸਾਡੀ ਪੂਰੀ ਆਸ ਰਹਿੰਦੀ ਹੈ ਕਿ ਅਸੀਂ ਕਲਾਇੰਟ ਤੋਂ ਪੇਮੈਂਟ ਉਦੋਂ ਹੀ ਲਈਏ ਜਦੋਂ ਉਹਦਾ ਕੰਮ ਹੋ ਜਾਂਦਾ। ਜਦੋਂ ਹੋ ਜਾਂਦਾ, ਅਗਲਾ ਹੱਸ ਕੇ ਸਾਨੂੰ ਪੇਮੈਂਟ ਵੀ ਦੇ ਕੇ ਜਾਂਦਾ ਤੇ ਨਾਲੇ।
ਤੁਹਾਡੀਆਂ ਗੱਲਾਂ ਬਹੁਤ ਤਜਰਬੇ ਵਾਲੀਆਂ, ਪਰ ਚਿਹਰੇ ਮੋਹਰੇ ਤੋਂ ਇੰਨੀ ਉਮਰ ਨਹੀਂ ਲੱਗਦੀ। ਜੇ ਮੈਂ ਸਿੱਧਾ ਸਿੱਧਾ ਪੁੱਛਾਂ ਵੀ ਤੁਹਾਨੂੰ ਇਸ ਲਾਈਨ ਦੇ ਵਿੱਚ ਆਇਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਦੇਖੋ, ਇਹ ਸੈਕੰਡਰੀ ਲਾਈਨ ਹੈ ਇੱਕ, ਇਹਦੇ ਪਿੱਛੇ ਇੱਕ ਪ੍ਰਾਇਮਰੀ ਲਾਈਨ ਕੀ ਹੈ, ਪ੍ਰਾਇਮਰੀ ਇੰਡਸਟਰੀ ਕੀ ਹੈ, ਉਹ ਐਜੂਕੇਸ਼ਨ। ਮੈਂ ਐਜੂਕੇਸ਼ਨ ਫੀਲਡ ਦਾ, ਮੇਰੇ ਸਾਰਾ ਪਰਿਵਾਰ ਅਸੀਂ ਐਜੂਕੇਸ਼ਨ ਫੀਲਡ ਦੇ ਹਾਂ, ਪਰ ਅਸੀਂ ਕਹਿੰਦੇ ਬਈ ਸਕੂਲ ਪੜ੍ਹਾਉਣ ਤੋਂ ਬਾਅਦ ਸਾਨੂੰ ਕਾਲਜ ਵੱਲ ਮੂਵ ਔਨ, ਮੇਰੀ ਤਰੱਕੀ ਕੀ ਹੋਏਗੀ, ਸਕੂਲ ਤੋਂ ਪੜ੍ਹਾਉਣ ਤੋਂ ਬਾਅਦ ਮੈਨੂੰ ਕਾਲਜ ਵੱਲ ਨੂੰ ਜਾਣਾ ਚਾਹੀਦਾ। ਪਰ ਹੁਣ ਤਾਂ ਟ੍ਰੈਂਡ ਨੂੰ ਅਸੀਂ ਫੋਲੋ ਕਰਦੇ ਹੋਏ ਦੇਖਿਆ ਕਿ ਅੱਜ ਕੱਲ੍ਹ ਦਾ ਬੱਚਾ ਇੰਡੀਆ 'ਚ ਪੜ੍ਹ ਕੇ ਖੁਸ਼ ਨਹੀਂ ਆ। ਉਹ ਚਾਹੁੰਦਾ ਕਿ ਮੈਂ ਫੋਰਨ ਜਾਵਾਂ, ਗਲੋਬਲ ਵਰਲਡ ਦੇ ਵਿੱਚ ਪੈਰ ਰੱਖਾਂ, ਮੇਰਾ ਦੇਖਣ ਦਾ, ਸੋਚਣ ਦਾ, ਬੈਠਣ ਦਾ, ਉੱਠਣ ਦਾ ਨਜ਼ਰੀਆ ਬਦਲੇ। ਅੱਜ ਮੈਂ ਤੁਹਾਡੇ ਨਾਲ ਬੈਠਾ, ਤੁਹਾਡਾ ਮਿਆਰ ਮੇਰਾ ਮਿਆਰ ਇੱਕੋ ਜਿਹਾ, ਕਿਉਂਕਿ ਭਾਸ਼ਾ ਇੱਕੋ ਜਿਹੀ, ਪੰਜਾਬ ਦਾ ਮਾਹੌਲ ਇੱਕੋ ਜਿਹਾ, ਤੇ ਆਪਾਂ ਮਿਆਰ ਸਾਡਾ ਦੋਨਾਂ ਦਾ ਇੱਕੋ ਹੀ ਹੋਏਗਾ।
ਵੀ ਇੱਕੋ ਇੱਕੋ ਰੀਜਨ ਚ।
ਹਾਂ, ਇੱਦਾਂ ਹੋ ਸਕਦਾ ਤੁਸੀਂ ਵੱਧ ਉਮਰ ਦੇ ਹੋਵੋਗੇ ਤੇ ਦੋ ਗੱਲਾਂ ਤੁਹਾਨੂੰ ਵੱਧ ਪਤਾ ਹੋਣਗੀਆਂ, ਕਿਉਂਕਿ ਤੁਹਾਡੀ ਉਮਰ ਜ਼ਿਆਦਾ ਹੋਏਗੀ। ਪਰ ਜੇ ਮੈਂ ਸਿੱਖਣ ਦੀ ਭਾਵਨਾ ਰੱਖਾਂ, ਪਰ ਮੈਂ ਸਿੱਖ ਜ਼ਿਆਦਾ ਨਹੀਂ ਪਾਊਂਗਾ। ਮੈਨੂੰ ਸਿੱਖਣ ਵਾਸਤੇ ਆਪਣੇ ਮਿਆਰ ਨੂੰ, ਆਪਣੇ ਦੌਰੇ ਨੂੰ ਛੱਡਣਾ ਪਏਗਾ, ਛੱਡ ਕੇ ਨਵੇਂ ਦੌਰ ਦੇ ਵਿੱਚ ਕਦਮ ਰੱਖਣੇ ਪੈਣਗੇ, ਤਾਂ ਹੀ ਮੇਰਾ ਤੀਸਰਾ ਨੇਤਰ ਉੱਥੇ ਖੁੱਲ੍ਹ ਪਾਏਗਾ। ਇਸੇ ਇਸੇ ਚੀਜ਼ ਨੂੰ ਅਸੀਂ ਮੱਦੇਨਜ਼ਰ, ਸਾਈਕੋਲੋਜੀ ਜਿਹੜੀ ਪਿੱਛੇ ਆ, ਇਹਦੀ ਐਜੂਕੇਸ਼ਨ ਹੀ ਕੰਮ ਕਰਦੀ ਹੈ, ਐਜੂਕੇਸ਼ਨ ਹੀ ਹੈ ਮੇਰਾ ਮੁੱਦਾ। ਤਾਂ ਸਾਨੂੰ immigration ਇੰਡਸਟਰੀ ਲੱਗਿਆ ਕਿ ਮੈਨੂੰ ਇੱਥੇ ਜਾਣਾ ਚਾਹੀਦਾ, ਜਿਹੜੇ ਫਰਾਡ ਹੋ ਰਹੇ ਆ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਰੋਕ ਸਕੀਏ ਔਰ ਉਹਨਾਂ ਬੱਚਿਆਂ ਨੂੰ ਓਪਰਚੁਨਿਟੀਆਂ ਦੇ ਸਕੀਏ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਆ, ਬਾਹਰ ਜਾ ਕੇ ਕਮਾਈਆਂ ਕਰਨਾ ਚਾਹੁੰਦੇ ਆ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਡੇ ਪਲੇਟਫਾਰਮ ਰਾਹੀਂ ਕਿ ਹਰ ਇੱਕ ਪਰਿਵਾਰ ਦੇ ਬੱਚੇ ਨੂੰ ਬਾਹਰ ਜਾਣਾ ਚਾਹੀਦਾ। ਜੇ ਉਹ ਨਹੀਂ ਜਾਏਗਾ ਤੇ ਆਪਣੇ ਪੀੜ੍ਹੀ ਦੇ ਵਿੱਚ ਰੈਵੋਲਿਊਸ਼ਨ ਨਹੀਂ ਲਿਆ ਸਕਦਾ। ਉਹ ਰੈਵੋਲਿਊਸ਼ਨ ਉਦੋਂ ਹੀ ਆਏਗਾ ਜਦੋਂ ਇੱਕ ਜੀ ਉਹਨਾਂ ਦਾ ਬਾਹਰ ਜਾ ਕੇ ਤੀ ਦੂਜੇ ਘਰ ਦੀਆਂ ਮਿਆਰ ਦੇਖ ਪਾਊਗਾ। ਉਹਨਾਂ ਕੰਟਰੀਆਂ ਨੇ ਦੁਨੀਆ ਤੇ ਰਾਜ ਕੀਤਾ ਹੈ, ਲੋਕਾਂ ਤੇ, ਪੂਰੇ ਵਰਲਡ ਤੇ ਰਾਜ ਕੀਤਾ ਜਿੱਥੇ ਅਸੀਂ ਭੇਜ ਰਹੇ ਹਾਂ। ਯੂ ਐਸ ਐਸ ਆਰ, ਅਸੀਂ ਮਾਸਕੋ ਦਾ study Visa ਲਵਾਉਂਦੇ ਹਾਂ, ਸਾਰੀ ਪੇਮੈਂਟ visa ਲੱਗਣ ਤੋਂ ਬਾਅਦ ਲੈਂਦੇ ਹਾਂ। ਉਹਨਾਂ ਲੋਕਾਂ, ਉਹਨਾਂ ਕੋਲ ਤਾਂ ਸਿੱਖਣ ਦੀ ਲੋੜ ਹੈ ਸਾਨੂੰ, ਤਾਂ ਹੀ ਉਹਨਾਂ ਨੇ ਰਾਜ ਦੁਨੀਆ ਤੇ ਰਾਜ ਕਰ ਲਿਆ। ਤੇ ਇਹ ਚੀਜ਼ਾਂ ਬੱਚਿਆਂ ਨੂੰ, ਮਾਂ-ਬਾਪ ਨੂੰ ਵੀ ਸਮਝਣੀ ਚਾਹੀਦੀਆਂ ਤੇ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ। ਜਿਹੜਾ ਦੌਰ ਅੱਜ ਕੱਲ੍ਹ ਸਮਾਜ ਦੇ ਵਿੱਚ ਚੱਲ ਰਿਹਾ, ਗੱਲਾਂ ਹੁੰਦੀਆਂ ਤੇ ਆਮ ਹੈ, ਪਰ ਜਦੋਂ ਕਿਸੇ ਪਲੇਟਫਾਰਮ ਤੇ ਤੁਹਾਡੇ ਵਰਗੇ ਮੀਡੀਆ ਦੇ ਪਲੇਟਫਾਰਮ ਤੇ ਆ ਜਾਏ ਤੇ ਇਹ ਗੱਲਾਂ ਖਾਸ ਬਣ ਜਾਂਦੀਆਂ।
ਸਹੀ ਗੱਲ ਆ, ਸੁਪਨਾ ਲੈਣਾ ਹਰੇਕ ਦਾ ਹੱਕ ਆ, ਸਾਕਾਰ ਕਰਨ ਦੇ ਲਈ ਹਰੇਕ ਨੂੰ ਮਿਹਨਤ ਕਰਨੀ ਪੈਣੀ ਹੈ, ਪਰ ਉਹਦੇ ਵਿੱਚ ਇੱਕ ਜਰੀਆ ਬਣਦਾ ਹੈ ਕਿ ਅਸੀਂ ਜੇ ਆਪਣੇ ਸਮਾਜ ਚੋਂ ਬਾਹਰ ਨਿਕਲ ਕੇ ਦੂਸਰੇ ਪਾਸੇ ਜਾਵਾਂਗੇ, ਜਿਹੜੀ ਇਹ ਸੱਭਿਅਤਾ ਦੀਆਂ ਤਰੱਕੀਆਂ ਹੋਈਆਂ ਨੇ ਉਹ ਜਨਰੇਸ਼ਨ ਇੱਕ ਜਨਰੇਸ਼ਨ ਤੋਂ ਦੂਸਰੀ ਤੱਕ ਗਈ ਆ, ਤਾਂ ਉਹ ਬਦਲ ਕਰਕੇ ਹੀ ਗਈ ਆ।
ਹੂੰ ਬਦਲ
ਜਿਵੇਂ ਤੁਸੀਂ ਕਿਹਾ ਵੀ ਹਰ ਇੱਕ ਪਰਿਵਾਰ ਦੇ ਇੱਕ ਜੀਅ ਨੂੰ ਬਾਹਰ ਜਾਣਾ ਚਾਹੀਦਾ, ਬਾਹਰ ਜਾਣ ਦੇ ਲਈ ਤੁਹਾਡੇ ਕੋਲ ਇਸ study Visa ਤੋਂ ਬਿਨਾਂ ਹੋਰ ਕੋਈ ਰਸਤਾ?
ਦੇਖੋ, ਸਟੱਡੀ ਵੀਜ਼ੇ ਤੋਂ ਵਧੀਆ
ਕਿਉਂਕਿ ਸਟੱਡੀ ਲਈ ਤਾਂ ਸਟੂਡੈਂਟ ਆ, ਕੋਈ ਕੁਝ ਲੇਟ ਹੋ ਗਏ ਜਾਂ ਜਿਨ੍ਹਾਂ ਨੂੰ ਸਮਾਂ ਨਹੀਂ ਬਣਦਾ ਜਾਂ ਜਿਹੜੇ ਉਸ ਸਮੇਂ ਖੱਜਲ ਖੁਆਰੀ 'ਚ ਪੈ ਗਏ, ਉਹਨਾਂ ਦਾ ਗੱਲ ਨਹੀਂ ਬਣੀ, ਤੇ ਉਹ ਕੰਮ ਕਰਨ ਲਈ ਕੋਈ, ਜਿਵੇਂ ਹਰ ਕੋਈ ਕਹਿੰਦਾ ਵੀ ਮੈਨੂੰ ਵਰਕ ਪਰਮਿਟ ਮਿਲ ਜਾਵੇ, ਮੈਂ ਵੀ ਆਪਣੇ ਪਰਿਵਾਰ ਦਾ ਸੁਖਾਲਾ ਕਰ ਲਵਾਂ।
ਦੇਖੋ, ਅਸ ਸਾਡੇ ਟਾਈ ਅਪਸ ਇਹੋ ਜਿਹੀਆਂ ਏਜੰਸੀਆਂ ਦੇ ਨਾਲ ਨੇ ਜਿਹੜਾ ਵਰਕ ਪਰਮਿਟ ਨੂੰ ਡੀਲ ਕਰਦੇ ਆ, ਅਸੀਂ ਉਹ ਵੀ ਚੀਜ਼ਾਂ ਡੀਲ ਕਰਦੇ ਆ। ਬਟ ਅਸੀਂ ਮੇਰਾ ਮੇਨ ਮੁੱਦਾ ਇਹੋ ਹੀ ਰਹਿੰਦਾ ਕਿ ਸਟੱਡੀ ਦੇ ਵਿੱਚ ਹੀ ਅਸੀਂ ਜ਼ਿਆਦਾ ਮੇਨ ਪ੍ਰੋਬੇਬਲੀ ਪ੍ਰਮੋਟ ਕਰਦੇ ਹਾਂ, ਵਰਕ ਦੇ ਵਿੱਚ ਇੰਨਾ ਜ਼ਿਆਦਾ ਅਸੀਂ ਪ੍ਰਮੋਟ ਨਹੀਂ ਕਰਦੇ। ਰੈਫਰੈਂਸ ਜ਼ਰੂਰ ਦੇ ਦਿੰਦੇ ਹਾਂ ਕਿ ਆਹ ਏਜੰਸੀਆਂ ਹੈਗੀਆਂ, ਇਹਨਾਂ ਨੇ ਤੁਸੀਂ ਟਾਈ ਅਪ ਕਰ ਲਓ, ਜਾਂ ਸਾਡੀਆਂ ਹੈਗੀਆਂ, ਟਰਮ ਐਂਡ ਕੰਡੀਸ਼ਨ ਪੜ੍ਹਾ ਕੇ ਅਸੀਂ ਗੱਲ ਇਹ ਡਿਸਕਸ ਕਰ ਲੈਂਦੇ ਹਾਂ।
ਬਹੁਤ ਵਧੀਆ ਗੱਲ ਹੈ ਵੀ ਜਿੱਥੇ ਮਨ ਖੁੱਭਿਆ ਹੋਇਆ ਉਹੀ ਕੰਮ ਕਰਨਾ, ਇਹ ਇੱਕ ਪਾਸੇ ਕਰਨਾ ਵੀ ਇਹ ਬਾਰ-ਬਾਰ ਸਾਰੇ ਪਾਸੇ ਉਲਝਾ ਨਹੀਂ ਕਰਨਾ।
ਹੂੰ ਹੂੰ
ਜਦੋਂ ਹੁਣ ਤੁਸੀਂ ਦਫ਼ਤਰ ਦੇ ਵਿੱਚ ਕੋਈ ਵੀ ਤੁਹਾਡੇ ਕੋਲ ਆਉਂਦੇ ਨੇ, ਆਫਿਸ 'ਚ ਕੋਈ ਵੀ ਸਟੂਡੈਂਟ ਆਉਂਦੇ ਆ ਜਾਂ ਉਹਨਾਂ ਦੇ ਪੇਰੈਂਟਸ ਆਉਂਦੇ ਨੇ, ਤੁਸੀਂ ਆਫਿਸ ਵੀ ਇੰਨਾ ਆਲੀਸ਼ਾਨ ਵਧੀਆ ਬਣਾਇਆ ਹੋਇਆ, ਪਾਰਕਿੰਗ ਤੁਹਾਡੀ ਵੀਹ ਗੱਡੀਆਂ ਦੀ ਆ, ਇੰਨੇ ਤੁਹਾਡੇ ਕੋਲ ਕਸਟਮਰ ਆਉਂਦੇ ਆ, ਸਟਾਫ ਵੀ ਵਧੀਆ ਰੱਖਿਆ ਹੋਇਆ, ਪਰ ਹਰੇਕ ਆਉਣ ਵਾਲੇ ਚਿਹਰੇ ਨਾਲ ਤੁਸੀਂ ਖੁਦ ਉਹਨਾਂ ਨੂੰ ਇੰਨਾ ਇੰਨਾ ਟਾਈਮ ਦਿੰਦੇ ਹੋ, ਇਹ ਫਿਰ ਇਹ ਸਟਾਫ ਇੰਨਾ ਰੱਖਿਆ ਉਹ।
ਦੇਖੋ, ਟਾਈਮ ਦੇਣਾ ਕਿਤੇ ਨਾ ਕਿਤੇ ਕਲਾਇੰਟ ਅੱਜ ਕੱਲ੍ਹ ਬਹੁਤ ਕਨਫਿਊਜ਼ ਆ। immigration ਇੰਡਸਟਰੀ ਹਰ ਨੁੱਕਰ ਤੇ ਖੁੱਲ੍ਹ ਗਈ ਹੈ। ਤੁਸੀਂ ਦੇਖੋ, ਮੈਂ ਆਫਿਸ ਸਾਡਾ ਆਫਿਸ ਖੁੱਲ੍ਹਿਆ, ਵੜਦਿਆਂ ਸਾਰੀ ਗਲੀ 'ਚ ਸੱਜੇ ਹੱਥ immigration ਆਫਿਸ। ਹੁਣ immigration ਇੰਡਸਟਰੀ ਵਾਲੇ ਇੰਨੇ ਕੁ ਹੋ ਗਏ ਆ, ਇੰਨੀਆਂ ਕੁ ਗੱਲਾਂ ਕਰਦੇ ਆ, ਕਰਦੇ ਕੁਛ ਹੋਰ ਆ, ਹੁੰਦਾ ਕੁਛ ਹੋਰ ਆ, ਮਿਲਦਾ ਕੁਛ ਹੋਰ ਆ। ਪਰ ਜਦੋਂ ਕਲਾਇੰਟ ਵੀਡੀਓ ਵੇਖਦਾ, ਫਿਰ ਮੈਨੂੰ ਵੇਖਦਾ, ਉਹਦਾ ਕੌਨਫੀਡੈਂਸ ਪ੍ਰੋਪਰ ਬਿਲਡ ਹੋ ਜਾਂਦਾ। ਉਹਨੂੰ ਪਤਾ ਹੈ ਕਿ ਇਹ ਇਹੋ ਹੀ ਉਹੀ ਪਰਸਨ ਹੈ ਜਿਹੜਾ ਆਨਲਾਈਨ ਬੋਲ ਰਿਹਾ ਸੀ, ਇਹ ਅੱਜ ਸਾਡੇ ਫਿਜ਼ੀਕਲੀ ਸਾਹਮਣੇ ਬੈਠਾ ਹੈ, ਤੇ ਜੋ ਇਹ ਬੋਲ ਰਿਹਾ ਉਹੀ ਵੀਡੀਓ 'ਚ ਸਾਨੂੰ, ਜੋ ਵੀਡੀਓ 'ਚ ਸੁਣਨ ਨੂੰ ਮਿਲਿਆ ਉਹੀ ਸਾਨੂੰ ਇਹਦੇ ਮੂੰਹ 'ਚ ਸੁਣਨ ਨੂੰ ਮਿਲ ਰਿਹਾ। ਤੇ ਉੱਥੇ ਕਲਾਇੰਟ ਪੱਕਾ ਹੁੰਦਾ, ਉੱਥੇ ਕਲਾਇੰਟ ਆਪਣੇ ਡਾਕੂਮੈਂਟਸ ਵੀ, ਆਪਣੇ ਬਾਰਾਂ ਸਾਲ ਦੀ ਮਿਹਨਤ ਵੀ ਆਪਣੇ ਕੰਸੈਂਟ ਦੇ ਨਾਲ ਦੇ ਕੇ ਜਾਂਦਾ। ਉਹ ਕਹਿੰਦਾ ਹੈ ਕਿ ਤੁਸੀਂ ਮੇਰੀ ਸਿਕਿਉਰਿਟੀ ਪਰਪਸ ਦੇ ਵਿੱਚ ਨਾਲ ਡਾਕੂਮੈਂਟ ਰੱਖੋ, ਬਕਾਇਦਾ ਕੰਸੈਂਟ ਲੈ ਕੇ ਕਰਦੇ ਆ ਇੱਦਾਂ। ਤੇ ਇਹ ਇਹ ਸਾ ਇਹ ਸਾਡਾ ਪ੍ਰੋਟੋਕੋਲ ਹੀ ਸਮਝ ਲਓ, ਚਾਹੇ ਉਹ ਅੰਮ੍ਰਿਤਸਰ ਬ੍ਰਾਂਚ ਹੋਵੇ, ਚਾਹੇ ਉਹ ਲੁਧਿਆਣੇ ਦੀ ਬ੍ਰਾਂਚ ਹੋਵੇ। ਮੈਂ ਹਰ ਇੱਕ ਆਪਣੇ ਸਟਾਫ ਨੂੰ ਵੀ ਕਹਿੰਦਾ ਕਿ ਹਰ ਇੱਕ ਕਲਾਇੰਟ ਨੂੰ ਮੈਨੂੰ ਮਿਲਾ ਕੇ ਮਿਲਾਓ ਜ਼ਰੂਰ, ਜਾਂ visa ਦੇਣ ਵੇਲੇ ਜਾਂ ਕੰਟਰੈਕਟ ਕਰਨ ਵੇਲੇ। ਮੋਸਟਲੀ ਮੈਂ visa ਦੇਣ ਵੇਲੇ ਹਰ ਕਲਾਇੰਟ ਦੇ ਨਾਲ ਹੁੰਨਾ ਹੀ ਹੁੰਦਾ, ਤਾਂ ਕਿ ਉਹਨੂੰ ਵਿਸ਼ਵਾਸ ਹੋਵੇ ਕਿ ਮੈਂ ਸਹੀ ਬੰਦੇ ਨੂੰ ਪੇਮੈਂਟ ਦਿੱਤੀ ਹੈ, ਸਹੀ ਬੰਦੇ ਤੋਂ ਮੈਂ visa ਲੈ ਰਿਹਾ।
ਹਾਂਜੀ ਬਾਈ ਜੀ, ਗੱਲ ਕਰਦੇ ਸੀ ਫਿਜ਼ੀਕਲ ਡੀਲ ਦੀ। ਜਦੋਂ ਕੋਈ ਵੀ ਕਲਾਇੰਟ ਆ ਗਿਆ, ਉਹਦੇ ਨਾਲ ਸਾਰੇ ਹੀ ਸਾਡੇ ਸਮਾਜ ਦਾ ਹੀ ਇੱਕ ਮਸਲਾ ਬਣਿਆ ਕਿ ਉਹਦੇ ਨਾਲ ਬਹੁਤ ਵਧੀਆ ਉਹਦੇ ਨਾਲ ਡੀਲ ਕੀਤਾ ਜਾਂਦਾ, ਬਹੁਤ ਵਧੀਆ ਉਹਦੀ ਗੱਲਬਾਤ ਸੁਣੀ ਜਾਂਦੀ ਹੈ। ਜਦੋਂ ਬਾਅਦ ਦੇ ਵਿੱਚ ਲੋਕ ਇਹ ਕਹਿੰਦੇ ਆ ਵੀ ਹੁਣ ਤਾਂ ਜੀ ਫੋਨ ਹੀ ਨਹੀਂ ਚੱਕਦੇ, ਹੁਣ ਗੱਲ ਨਹੀਂ ਕਰਦੇ, ਤੇ ਤੁਸੀਂ ਵੀ ਇੱਕ ਉਸੇ ਸੀਟ ਦੇ ਉੱਤੇ ਬੈਠੇ ਹੋ, ਤੁਸੀਂ ਚੰਗੇ ਹੋ ਜਾਂ ਮਾੜੇ ਹੋ ਉਹ ਤਾਂ ਕਿਸੇ ਨੂੰ ਨਹੀਂ ਪਤਾ। ਤੁਹਾਡਾ ਕਿਵੇਂ ਵਿਸ਼ਵਾਸ ਕਰੂਗਾ ਕਲਾਇੰਟ ਵੀ ਹਾਂ ਵੀ ਇਹ ਉਹਨਾਂ ਉਹਨਾਂ ਵਰਗੇ ਹੀ ਨੇ ਜਾਂ ਉਹਨਾਂ ਨਾਲੋਂ ਇੱਕ ਵੱਖਰੀ ਸ਼ਖਸੀਅਤ ਹੈ?
ਕੋਈ ਵੀ ਕਲਾਇੰਟ ਹੈ ਨਾ ਜਿਹੜਾ, ਸਭ ਤੋਂ ਪਹਿਲਾਂ ਉਹ ਰੈਫਰੈਂਸ, ਮੈਜੋਰਿਟੀ ਆਫ ਰੈਫਰੈਂਸ ਸਭ ਤੋਂ ਪਹਿਲਾਂ ਆਨਲਾਈਨ ਜਾਂਦਾ ਹੈ, ਆਨਲਾਈਨ ਕਮੈਂਟ ਦੇਖਦਾ ਹੈ। ਔਰ ਸਾਡੇ ਕੋਲ ਜਿਹੜੇ ਵੀ ਕਲਾਇੰਟ ਆਏ ਆ, ਉਹ ਸਾਡੀ ਵੀਡੀਓਜ਼ ਨਾਲ ਘੱਟੋ ਘੱਟ ਇੱਕ ਇੱਕ ਮਹੀਨੇ ਤੋਂ ਜੁੜੇ ਹੁੰਦੇ ਆ। ਦੂਸਰੀ ਗੱਲ, ਜਦੋਂ ਉਹ ਥੱਲੇ ਕਮੈਂਟ ਨੂੰ ਪੜ੍ਹਦੇ ਆ, ਉਹਨਾਂ ਤੱਕ ਅਪਰੋਚ ਕਰਦੇ ਆ ਉਹਨਾਂ ਕਲਾਇੰਟਸ ਨੂੰ, ਉਹਨਾਂ ਨੂੰ ਇਹੋ ਹੀ ਸੁਣਨ ਨੂੰ ਮਿਲਦਾ ਕਿ ਇਹਨਾਂ ਦੀ ਜਿਹੜੀ ਅਪਰੋਚ ਆ ਸਾਡੇ ਤੱਕ ਉਦੋਂ ਤੱਕ ਬਣੀ ਰਹਿੰਦੀ ਆ ਜਦ ਤੱਕ ਅਸੀਂ ਉੱਥੇ ਹੋਸਟਲ 'ਚ ਪਹੁੰਚ ਨਹੀਂ ਜਾਂਦੇ ਫੋਰਨ। ਉਹਦਾ ਅਸੀਂ, ਮੈਂ ਤੁਹਾਨੂੰ ਫਿਜ਼ੀਕਲੀ ਪ੍ਰੂਫ ਇੱਦਾਂ ਦੇ ਸਕਦਾ ਕਿ ਅਸੀਂ ਬੱਚੇ ਨੂੰ ਕਹਿੰਦੇ ਏਅਰਟੈਲ ਦਾ ਸਿਮ ਲੈ ਕੇ ਜਾਵੀਂ, ਇੰਟਰਨੈਸ਼ਨਲ ਪੈਕ ਪਵਾ ਕੇ ਜਾਵੀਂ, ਕੱਲ੍ਹ ਨੂੰ ਤੂੰ ਫੋਰਨ 'ਚ ਜਾਵੇਂ ਤੇ ਤੈਨੂੰ ਕਾਲ ਕਰਨ ਦੀ ਤੇਰੇ ਕੋਲ ਵੈਲਿਡਿਟੀ ਹੋਵੇ, ਤੂੰ ਸਾਨੂੰ ਕੰਟੈਕਟ ਕਰ ਸਕੇ। ਔਰ ਤੁਹਾਨੂੰ ਮੈਂ ਦੱਸਦਾ, ਕੋਈ ਵੀ ਕਲਾਇੰਟ ਇੱਦਾਂ ਨਹੀਂ ਆਉਂਦਾ ਜਦ ਤੱਕ ਤੁਸੀਂ ਕੋਈ ਦਾਣਾ ਸਿੱਟਿਆ ਨਹੀਂ ਹੋਏਗਾ ਤੇ ਉਹਦੇ ਤੋਂ ਉਹ ਪੁੰਗਰੇਗਾ ਨਹੀਂ, ਪੁੰਗਰੇਗਾ ਨਹੀਂ ਜਦ ਤੱਕ ਬੂਟਾ ਆਏਗਾ ਨਹੀਂ ਤੇ ਫਲ ਕਿੱਦਾਂ ਦੇਵੇਗਾ। ਕੋਈ ਵੀ ਕਰਮ ਜਦੋਂ ਅਸੀਂ ਕਰਦੇ ਹਾਂ, ਕੋਈ ਵੀ ਕਲਾਇੰਟ ਨੂੰ ਅਸੀਂ ਭੇਜਦੇ ਹਾਂ, ਜਿੱਥੇ ਵੀ ਭੇਜਦੇ ਹਾਂ, ਅਸੀਂ ਬਕਾਇਦਾ ਉਦੋਂ ਉਹਦੀ ਸਪੋਰਟ, ਉਹਦੀ ਟੇਕ ਕੇਅਰ, ਉਹਦੀ ਨਰਿਸ਼ਮੈਂਟ ਉਦੋਂ ਤੱਕ ਕਰਦੇ ਹਾਂ ਜੋ ਅਸੀਂ ਐਗਰੀਮੈਂਟ ਤੇ ਲਿਖਿਆ ਹੋਇਆ। ਜੇ ਸਾਡੀ ਕਮਿਟਮੈਂਟ ਉਹਨਾਂ ਨੂੰ ਪਾਸਪੋਰਟ ਦੇਣ ਦੀ ਹੈ ਤੇ ਸਿਰਫ ਪਾਸਪੋਰਟ ਦੇਣ ਦੀ। ਜੇ ਸਾਡੀ ਕਮਿਟਮੈਂਟ ਉਹਨੂੰ ਉੱਥੋਂ ਤੱਕ ਪਿਕ ਐਂਡ ਡਰੋਪ, ਬੱਚਾ ਉਤਰਿਆ ਨਾਲ ਹੀ ਟੈਕਸੀ ਉੱਥੇ ਆਏਗੀ, ਫਿਰ ਉਹਦੀ ਹੋਸਟਲ 'ਚ ਉਹਨੂੰ ਪਹੁੰਚਾਏਗੀ, ਹੋਸਟਲ 'ਚ ਪਹੁੰਚਾ ਕੇ ਉਹਦੀ ਐਡਮਿਸ਼ਨ ਕਰਵਾਏਗੀ, ਐਡਮਿਸ਼ਨ ਦਾ ਕਰਾਉਣ ਦਾ ਵੀ ਜ਼ਿੰਮਾ ਸਾਡਾ ਹੁੰਦਾ, ਸਾਡਾ ਮੁੰਡਾ ਹੁੰਦਾ, ਰੈਫਰੈਂਸ ਦਿੰਦਾ। ਇਸ ਤਰ੍ਹਾਂ ਸਟੈਪ ਬਾਈ ਸਟੈਪ ਇਹ ਚੀਜ਼ਾਂ ਤੇ ਕੋਈ ਵੀ ਜਿਹੜੀ ਚੀਜ਼ਾਂ ਨੇ ਉਹ ਰੈਫਰੈਂਸ ਦੇ ਨਾਲ ਜੁੜਦੀਆਂ। ਇਹੋ ਹੀ ਰੈਫਰੈਂਸ ਅੱਗੇ ਕਲਾਇੰਟ ਨੂੰ ਮਿਲਦਾ ਕਿ ਹਾਂ ਬਈ Urban Khalsa is a great platform, ਇੱਥੇ ਕਿਸੇ ਨਾਲ ਕੋਈ ਵੀ ਫਰਾਡ ਨਹੀਂ ਹੋ ਸਕਦਾ। ਮੇਰਾ ਮੋਟਿਵ ਹੀ ਇਹ ਰਹਿੰਦਾ, ਫਾਇਦਾ ਹੋਵੇ ਨਾ ਹੋਵੇ ਪਰ ਕਲਾਇੰਟ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸਾਡੀ ਇਹੋ ਹੀ ਇੰਪੋਰਟੈਂਸ ਰਹੀ ਹੈ। ਅੱਜ ਪਹਿਲਾਂ ਛੋਟਾ ਸੀ ਆਫਿਸ, ਅੱਜ ਐਡਾ ਵੱਡਾ ਹੋ ਗਿਆ। ਇਹ ਕਰਮਾਂ ਨਾਲ ਹੀ ਹੋਇਆ, ਕੀਤੇ ਆ ਤੇ ਲੱਗੇ ਅੱਗੇ ਫਲ ਲੱਗੇ। ਜੇ ਉਹੀ ਮਾੜੇ ਕੰਮ ਕੀਤੇ ਹੁੰਦੇ, ਜੇ ਠੱਗੀ ਮਾਰੀ ਹੁੰਦੀ ਕਿਸੇ ਕਲਾਇੰਟ ਨੂੰ, ਦੇਖੋ ਗੱਲਾਂ ਸਾਡੀਆਂ ਸਿੱਧੀਆਂ, ਜੇ ਠੱਗੀ ਮਾਰੀ ਹੁੰਦੀ ਕਿਸੇ ਨਾਲ ਤੇ ਅਸੀਂ ਵੱਧ ਕਿੱਦਾਂ ਜਾਣਾ ਹੈ। ਅੱਜ ਕੱਲ੍ਹ ਤਾਂ ਕਲਯੁਗ ਦਾ ਦੌਰ ਹੈ, ਮਿੰਟੋ ਮਿੰਟ ਹਿਸਾਬ ਹੁੰਦਾ, ਸਵੇਰੇ ਕਰੋ ਸ਼ਾਮ ਨੂੰ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਫਿਜ਼ਿਕਸ ਦਾ ਰੂਲ ਹੈ, ਐਕਸ਼ਨ ਕਰੋਗੇ ਤਾਂ ਰਿਐਕਸ਼ਨ ਹੋਏਗਾ, ਤੇ ਐਕਸ਼ਨ ਕਰੋ ਤੇ ਮਿੰਟ 'ਚ ਰਿਐਕਸ਼ਨ ਹੋ ਜਾਂਦਾ। ਤੇ ਇਹ ਕੋਈ ਗੱਲ ਹੀ ਨਹੀਂ ਹੈਗੀ। ਰੈਫਰੈਂਸ ਸਾਡੇ ਬਹੁਤ ਆ, ਚਾਰ ਸੌ ਪਲੱਸ ਸਟੂਡੈਂਟ ਭੇਜ ਚੁੱਕਾ ਹੁਣ ਤੱਕ ਦੋਵਾਂ ਸਾਲਾਂ ਦੋਵਾਂ ਸਾਲਾਂ ਦੇ ਵਿੱਚ। ਐਰ ਕੀ ਟਾਰਗੇਟ ਹੈ ਕਿ ਅਸੀਂ ਤਿੰਨ ਸੌ ਪਲੱਸ ਕ੍ਰਾਸ ਕਰਨਾ ਸਟੂਡੈਂਟ, ਕਰ ਜਾਂਗੇ ਬਹੁਤ ਆਰਾਮ ਨਾਲ।
ਛੋੜेंगे ਨਾ ਹਮ ਤੇਰਾ ਸਾਥ ਸਾਥੀ ਜਨਮ ਜਨਮ ਤੱਕ। ਜੋ ਤੁਸੀਂ ਇਹ ਗੱਲਾਂ ਦੱਸੀਆਂ ਨੇ ਵੀ ਅਸੀਂ ਜਿੱਥੇ ਤੱਕ ਆਪਣਾ ਵਾਅਦਾ ਕਰਦੇ ਹਾਂ, ਅਸੀਂ ਨਿਭਾਉਂਦੇ ਹਾਂ, ਤੁਹਾਡੀਆਂ ਗੱਲਾਂ ਦੇ ਵਿੱਚੋਂ ਇਹ ਲੱਗਦਾ ਕਿ ਸਟੂਡੈਂਟ ਬਾਹਰ ਜਾਵੇ ਜਦੋਂ ਜਾਵੇ, ਪਰ ਘੱਟੋ ਘੱਟ ਉਹਨਾਂ ਨੂੰ ਇੰਨੀ ਕੁ ਜਾਣਕਾਰੀ, ਇੰਨੀ ਕੁ ਨੌਲੇਜ ਮਿਲਣੀ ਚਾਹੀਦੀ ਆ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਤਿਆਰੀ ਤੁਹਾਡੇ ਨਾਲ ਜੁੜਨ ਲਈ ਰੱਖੇ। ਜਿਨ੍ਹਾਂ ਨਾਲ ਇਹ ਕੋਈ ਫਰਾਡ ਹੋ ਜਾਂਦੇ ਆ, ਕੋਈ ਠੱਗੀ ਹੋ ਜਾਂਦੀ ਆ, ਤਾਂ ਤੁ- ਤੁਹਾਡੀ ਇਹ ਲਾਈਨ ਆ, ਤੁਹਾਨੂੰ ਤਾਂ ਪਤਾ ਹੋਊਗਾ ਕਿ ਉਹ ਕਿਸ ਕਲੂ ਦੇ ਰਾਹੀਂ ਜਾਂ ਕਿਸ ਕਮੀ ਦੇ ਰਾਹੀਂ ਉਹ ਫੜੀ ਜਾਂਦੀ ਆ। ਜੇ ਕੋਈ ਵੀ ਕੋਈ ਮੰਨ ਲਓ ਕੋਈ ਬੱਚਾ ਕਿਸੇ ਗਲਤ ਐਸੇ ਆਨਸਰ ਦੇ ਪਿੱਛੇ ਲੱਗ ਗਿਆ, ਤਾਂ ਤੁਸੀਂ ਕੋਈ ਐਸੀ ਕੋਈ ਨੌਲੇਜਫੁਲ ਟਿਪਸ ਦਿਓ ਵੀ ਜਿਹਦੇ ਨਾਲ ਉਹਨੂੰ ਘੱਟੋ ਘੱਟ ਇਹ ਪਤਾ ਲੱਗ ਜਾਵੇ ਵੀ ਇੱਥੇ ਪਛਾਣ ਹੋਵੇ, ਕਿਉਂਕਿ ਜਿਹੜੀਆਂ ਗੱਲਾਂ ਦੇ ਨਾਲ ਪਛਾਣ ਕਰਨਾ ਬਹੁਤ ਮੁਸ਼ਕਲ ਹੈ।
ਦੇਖੋ, ਮੈਂ ਇੱਕੋ ਗੱਲ ਕਹਿਣਾ ਕਿ ਜਿਹਨੂੰ ਆਪਣੇ ਕੰਮ ਤੇ ਮਾਣ ਆ ਨਾ, ਉਹਨੇ ਤੁਹਾਡੇ ਕੋਲ ਪੈਸਾ ਨਹੀਂ ਪਹਿਲਾਂ ਮੰਗਣਾ। ਉਹਨੇ ਤੁਹਾਨੂੰ ਇਹ ਨਹੀਂ ਕਹਿਣਾ ਕਿ ਲਿਆਓ ਪੈਸਾ ਦਿਓ।
ਤਾਂ ਜਦੋਂ ਕੰਮ ਸੌ ਪਰਸੈਂਟ ਹੋਣਾ ਤਾਂ ਪੈਸਾ ਮਿਲਣਾ ਹੀ ਹੈ,
ਜੇ ਮੈਨੂੰ ਹਾਂ, ਫਿਰ ਉਹਨੂੰ ਪਤਾ ਹੈ ਕਿ ਮੈਂ ਕੰਮ ਕਰਨਾ ਹੈ, ਮੈਂ ਕਰੂੰਗਾ ਤੇ ਮੈਂ ਦਊਂਗਾ, ਆ ਜਾਣਾ, ਕਿ ਕਲਾਇੰਟ ਕਿਤੇ ਨਹੀਂ ਜਾਂਦਾ।
ਵੀ ਮੈਂ ਕੈਪੇਬਲ ਹਾਂ, ਮੈਂ ਕਰੂੰਗਾ ਤਾਂ ਮੈਨੂੰ ਮੈਨੂੰ ਪੈਸਾ ਆ ਜਾਣਾ।
ਹਾਂ, ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਕਿ ਕਲਾਇੰਟ ਕੋਈ ਵੀ ਹੈ, ਉਹ ਉਦੋਂ ਹੀ ਏਜੰਟਸ ਕੋਲੇ ਜਾਵੇ ਜੇ ਉਹਦੇ ਕੋਲ ਪੈਸਾ ਹੈਗਾ। ਖੱਜਲ ਖੁਆਰ ਨਾ ਆਪ ਹੋਵੇ, ਨਾ ਕਿਸੇ ਏਜੰਟ ਨੂੰ ਕਰੇ। ਇਹ ਪਛਾਣ ਤੁਹਾਨੂੰ ਕਰਨੀ ਪਏਗੀ। ਕਈ ਵਾਰੀ ਇਦਾਂ ਦੇ ਵੀ ਕਲਾਇੰਟ ਹੈ ਜਿਹੜੇ ਕੰਮ ਕਰਵਾ ਲੈਂਦੇ, ਮੁੜ ਕੇ ਪੇਮੈਂਟ ਨਹੀਂ ਦਿੰਦੇ। ਇਹ ਵੀ ਸਾਨੂੰ ਫੇਸ ਕਰਨ ਨੂੰ ਮਿਲਦੀ ਹੈ, ਪਰ ਇਸ ਚੀਜ਼ ਨੂੰ ਅਵੋਇਡ ਕਰਦੇ ਹਾਂ ਆਪਾਂ। ਸਭ ਤੋਂ ਮੈਜੋਰਿਟੀ ਆਫ ਥਿੰਗ ਇਹੋ ਹੀ ਹੈ ਕਿ ਸਭ ਤੋਂ ਪਹਿਲਾਂ ਤੇ ਕਿ ਪੇਮੈਂਟ ਨਾ ਦਿਓ, ਐਗਰੀਮੈਂਟ ਕਰੋ, ਕੰਟਰੈਕਟ ਸਾਈਨ ਕਰਾਓ, ਕੰਮ ਹੋਏ ਤੇ ਪੈਸਾ ਦਿਓ, ਆਪਣੀ ਚੈੱਕ ਕਰੋ।
ਘੱਟੋ ਘੱਟ ਦਿਲ ਖੜ ਜਾਂਦਾ ਵੀ
ਫਿਰ ਉੱਥੇ ਦੇਣਾ ਬਣਦਾ ਵੀ ਹੈ। ਹਾਂ, ਵੈਰੀਫਿਕੇਸ਼ਨ ਕਰਕੇ, ਆਨਲਾਈਨ ਆਫਲਾਈਨ ਚੈੱਕ ਕਰਕੇ ਇੱਕ ਹਫਤੇ ਦਾ ਟਾਈਮ ਬਾਉਂਡੈਂਸੀ ਵਿੱਚ ਪਾਓ ਕਿ ਅਸੀਂ ਇੱਕ ਹਫਤੇ ਬਾਅਦ ਪੇਮੈਂਟ ਕਰਾਂਗੇ। ਜੇ ਤੂੰ ਕਹੇਗਾ ਕਿ visa ਆ ਗਿਆ, ਅਗਲੇ ਦਿਨ ਪੇਮੈਂਟ ਕਰੋ, ਉਹ ਨਹੀਂ ਕਰਨੀ ਅਸੀਂ।
visa ਆ ਗਿਆ, visa ਤੁਸੀਂ ਸਟੂਡੈਂਟ ਦੇ ਹੱਥ ਦੇ ਦਿੱਤਾ, ਫਿਰ ਵੀ ਇੱਕ ਹਫ਼ਤੇ ਦਾ ਬੜਾ ਬੜਾ ਸਬਰ ਰੱਖਦੇ ਹੋ।
ਭੇਜ ਦਿੱਤਾ, ਇੱਕ ਹਫਤੇ ਦਾ ਟਾਈਮ ਕਿਉਂ? ਕਿਉਂ? ਉਹਦੇ ਨਾਲ ਲਿੰਕ ਭੇਜੀਦਾ ਨਾ ਉਹਨੂੰ ਕਿ ਇਹਦੇ 'ਚ ਚੈੱਕ ਕਰ। ਫਿਰ ਅਗਲੇ ਨੇ ਕਈ ਕਿਤੇ ਨਾ ਕਿਤੇ ਰੈਫਰੈਂਸ ਜੁੜੇ ਹੁੰਦੇ ਆ, ਚੈੱਕ ਕਰਾਉਂਦਾ ਕਿ ਹਾਂ ਵੀ ਇਹ ਸਹੀ ਹੈ।
ਬਿਲਕੁਲ, ਵੀ ਉੱਥੇ ਉਹ ਅਟੈਂਡੈਂਸ ਹੋਣੀ ਹੈ, ਜਿੱਥੇ ਯੂਨੀ ਜਿੱਥੇ ਜਿੱਥੇ ਯੂਨੀਵਰਸਿਟੀ ਜਾਣਾ ਉੱਥੇ ਹਾਜ਼ਰੀ ਹੋਣੀ ਹੈ, ਉੱਥੇ ਕੁਛ ਨਾ ਕੁਛ।
ਹਾਂ, ਜੇ ਕਿੱਥੇ ਉਹਨੇ ਕੀ ਕੁਛ ਨਾ ਕੁਛ ਆਪਣਾ ਜ਼ੋਰ ਲਾਵੇ, ਆਪਣਾ ਆਪਣੇ ਆਥੈਂਟੀਕੇਸ਼ਨ ਕਰੇ ਆਪਣੇ ਆਪ ਨੂੰ ਔ- ਕਿ ਮੇਰਾ ਇਹ visa ਜਿਹੜਾ ਆ ਆਥੋਰਾਈਜ਼ਡ ਆ, ਪ੍ਰੋਪਰ ਲੀਗਲ ਆ, ਸਭ ਕੁਝ। ਔਰ ਅਸੀਂ ਤਾਂ ਉਦੋਂ ਵੀ ਉਦੋਂ ਲਿੰਕ ਭੇਜ ਦਿੰਦੇ ਆ ਜਦੋਂ ਅਪਲਾਈ ਹੋ ਜਾਂਦਾ ਕਿ ਆਹ ਬੇਟਾ ਚੈੱਕ ਕਰ ਲਾ, ਤੈਨੂੰ ਇੱਕ ਇੱਕ ਸਟੈਪ ਨਜ਼ਰ ਆਊਗਾ ਕਿ ਹੁਣ ਤੇਰਾ ਪਾਸਪੋਰਟ ਕਿੱਥੇ ਪਹੁੰਚ ਗਿਆ, ਕਿੱਥੇ ਪਹੁੰਚ ਗਿਆ। ਸਾਨੂੰ ਬਾਅਦ ਚੋਂ ਪਤਾ ਲੱਗਾ, ਪਹਿਲਾਂ ਕਲਾਇੰਟ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਪਾਸਪੋਰਟ ਡਿਸਪੈਚ ਹੋ ਗਿਆ। ਉਹ ਸਾਨੂੰ ਫੋਨ ਕਰਦਾ, ਮੇਰਾ ਪਾਸਪੋਰਟ ਡਿਸਪੈਚ ਹੋ ਗਿਆ ਸਰ। ਮੈਂ ਕਿਹਾ ਅੱਛਾ ਚੱਲ ਵਧਾਈਆਂ। ਮੈਂ ਕਿਹਾ
ਦਰਸ਼ਕਾਂ ਦੀ ਸਵਾਲ, ਦਰਸ਼ਕਾਂ ਦੀ ਆਵਾਜ਼ ਲੈ ਕੇ ਤੁਹਾਡੇ ਨਾਲ ਬੈਠੇ ਸੀ। ਹੁਣ ਮੇਰੀ ਆਪਣੀ ਵੀ ਇੱਕ ਪਰਸਨਲੀ ਕੋਸ਼ਿਸ਼ ਹੈ ਕਿ ਜਦੋਂ ਤੁਸੀਂ ਆਪਣੇ ਕੰਮ ਨਾਲ ਇੰਨੇ ਵਧੀਆ ਸਮਰਪਣ ਨਾਲ ਕੰਮ ਕਰਦੇ ਹੋ, ਤਾਂ ਜੇ ਮੈਂ ਕੈਮਰੇ ਅੱਗੇ ਬੈਠ ਕੇ ਤੁਹਾਡੇ ਨਾਲ ਗੱਲ ਕਰਦਾ, ਤਾਂ ਮੈਂ ਵੀ ਚਾਹੁੰਦਾ ਕਿ ਜੋ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਤੁਹਾਡੇ ਕੋਲ ਕੋਈ ਵੀ ਸਟੂਡੈਂਟ ਆਉਂਦੇ ਨੇ, ਤੁਹਾਡੇ ਤੋਂ ਉਹ visa ਲੈਂਦੇ ਨੇ, ਉਹ ਤੁਸੀਂ ਮੈਨੂੰ ਕੈਮਰੇ ਤੇ ਮਿਲਾਓਗੇ?
ਮਿਲਾ ਦਾਂਗੇ। ਹੁਣ ਸਾਡੇ ਤੁਹਾਡੇ ਤੋਂ ਪਹਿਲਾਂ ਹੀ ਇੱਕ ਘੰਟਾ ਪਹਿਲਾਂ ਕਲਾਇੰਟ ਆਏ ਸੀਗੇ, ਉਹ ਵੀਜ਼ੇ ਲੈ ਕੇ ਗਏ, ਉਹਨਾਂ ਦਾ ਉਨਤਾਲੀ ਦਿਨਾਂ ਦੇ ਵਿੱਚ visa ਆ ਗਿਆ, ਉਨਤਾਲੀ ਡੇਜ਼ 'ਚ, ਜਦ ਕਿ ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਤੁਹਾਡੇ ਘੱਟੋ ਘੱਟ ਨਹੀਂ ਤੇ ਸੱਠ ਦਿਨ ਲੱਗਣਗੇ।
ਚਲੀਸਾ ਵੀ ਚਲੀਸਾ ਵੀ ਚਾਲੀ ਦਿਨ ਦਾ ਹੁੰਦਾ,
ਹਾਂ, ਚਾਲੀ ਸਾਲ ਉਨਤਾਲੀਆਂ ਦਿਨਾਂ 'ਚ ਆ ਗਿਆ।
ਉਨਤਾਲੀਆਂ ਉਨਤਾਲੀਆਂ ਚ ਉਨਤਾਲੀਆਂ ਚ ਰੱਬ ਮੰਨ ਗਿਆ।
ਹਾਂ, ਉਨਤਾਲੀ ਦਿਨਾਂ ਦੇ ਵਿੱਚ ਉਹਨਾਂ ਦਾ visa ਮੈਂ ਹੱਥ 'ਚ ਦੇ ਦਿੱਤਾ ਤੇ ਹੁਣੇ ਉਹ ਪੇਮੈਂਟ ਕਰਾ ਕੇ ਗਏ ਆ ਆਪਣੇ।
ਜਿਹੜੇ ਠੀਕ ਹੈ, ਉਹ ਪੇਮੈਂਟ ਕਰ ਗਏ। ਹੁਣ ਅਗਲੀ ਗੱਲ ਇਹ ਹੈ, ਜਿਹੜੀਆਂ ਕਈ ਵਾਰੀ ਸਟੂਡੈਂਟ ਬਾਰ-ਬਾਰ ਜਗ੍ਹਾ ਤੋਂ ਕਿਤੋਂ ਖੁਆਰ ਹੁੰਦੇ ਆ, ਉਹਨਾਂ ਦੀ ਕੋਈ ਅਲੱਗ-ਅਲੱਗ ਮੁਲਕਾਂ ਦੇ ਵਿੱਚ, ਅਲੱਗ-ਅਲੱਗ ਯੂਨੀਵਰਸਿਟੀਆਂ ਦੇ ਵਿੱਚ ਅਲੱਗ-ਅਲੱਗ ਮਿਆਰ ਹੁੰਦੇ ਆ ਕਿ ਇੰਨੇ ਪਰਸੈਂਟ ਵਾਲੇ ਨੂੰ ਇਸ ਸਬਜੈਕਟ ਵਾਲੇ ਨੂੰ ਰੱਖਿਆ ਜਾਣਾ, ਉਹਦੇ ਲਈ ਕੋਈ ਤੁਸੀਂ ਲਾਰਾ ਲੱਪਾ ਲਾਉਂਦੇ ਹੋ ਕਿ ਪੂਰਾ ਠੋਕ ਕੇ ਘੁਮਾਰੀ ਦੇ ਘੜੇ ਵਾਂਗੂ ਪੂਰਾ ਠੋਕ ਕੇ ਲੈਂਦੇ ਆ?
ਮੈਂ ਕਹਿੰਦਾ ਮੈਂ ਕਹਿੰਦਾ ਜੀ ਤੁਸੀਂ ਸਾਡੇ ਕੋ ਸਾਡੇ ਕੋਲ ਐਸੀਆਂ ਯੂਨੀਵਰਸਿਟੀਆਂ ਦਸ ਤੋਂ ਪੰਦਰਾਂ ਸਾਲ ਦਾ ਗੈਪ ਅਸੈਪਟ ਕਰਦੀਆਂ, ਅੱਸੀ ਤੋਂ ਨੱਬੇ ਹਜ਼ਾਰ ਰੁਪਇਆ ਸੈਲਰੀ ਬੱਚਾ ਉੱਥੇ ਜਾ ਕੇ ਕਮਾ ਸਕਦਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਨ੍ਹਾਂ ਦੀ ਦਸਵੀਂ ਬਾਰ੍ਹਵੀਂ ਹੋ ਗਈ ਆ, ਬਾਰ੍ਹਵੀਂ ਜਿਨ੍ਹਾਂ ਨੇ ਪਾਸ ਕਰ ਲਈ ਆ, ਉਹ ਅੱਜ ਸਤੰਬਰ ਇਨਟੇਕ ਹੈਗਾ, ਕਰਵਾਉਣ, ਲੋਨ ਵੀ ਹੋ ਜਾਏਗਾ ਉਹਨਾਂ ਦਾ, ਲੋਨ ਵੀ ਕਰਾ ਕੇ ਦੇਵਾਂਗੇ ਜਿਹੜੇ ਬੱਚੇ ਜਾਣਾ ਚਾਹੁੰਦੇ ਆ। ਸਾਰੀ ਪੇਮੈਂਟ ਵੀਜ਼ੇ ਤੋਂ ਬਾਅਦ ਉਹ ਦੇਣਗੇ, ਲੋਨ ਵੀ ਹੋਏਗਾ, ਸਾਰਾ ਕੁਝ ਹੋਏਗਾ। Visa ਜਿਹੜਾ ਆ, ਵੀਜ਼ੇ ਆਏ ਤੇ ਹੀ ਪੇਮੈਂਟ ਕਰਨੀ ਉਹਨਾਂ ਨੇ, ਜਿਨ੍ਹਾਂ ਨੇ ਬਾਰ੍ਹਵੀਂ ਪਾਸ ਕਰ ਲਈ ਹੈ ਇਸ ਸੈਸ਼ਨ ਦੇ ਵਿੱਚ, ਚਾਹੇ ਉਹ ਪੰਜਾਬ ਬੋਰਡ ਦਾ ਹੋਵੇ, ਚਾਹੇ ਉਹ ਸੀ ਬੀ ਐਸ ਈ ਦਾ ਹੋਵੇ।
ਜਿਹੜੇ ਸਟੂਡੈਂਟਾਂ ਦਾ ਪੰਦਰਾਂ ਸਾਲ ਦਾ ਗੈਪ ਆ, ਉਹ ਵੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਜੇ ਉਹਨਾਂ ਕੋਲ ਕੁਝ ਪੈਸੇ ਘਟਦੇ ਨੇ, ਕਿਸੇ ਕਾਰਨ ਨਹੀਂ ਇੰਨਾ ਲੇਟ ਹੋਇਆ, ਉਹਦੀ ਵੀ ਤੁਸੀਂ ਹੈਲਪ ਕਰਦੇ ਹੋਗੇ, ਤੇ ਉਦੋਂ ਬੰਦਾ ਤਾਂ ਫਿਰ ਉਹ ਓਵਰੇਜ ਉਹ ਤਾਂ ਕਮਾਉਣ ਜੋਗਾ ਹੀ ਹੋ ਜਾਂਦਾ।
ਨਹੀਂ, ਓਵਰ ਏਜ ਨਹੀਂ ਹੁੰਦਾ ਹੁੰਦਾ। ਦੇਖੋ ਜੀ, ਅਠਾਰਾਂ ਸਾਲ ਤੋਂ ਲਾ ਲਓ ਪੰਦਰਾਂ ਸਾਲ ਕਿੰਨੀ ਹੋ ਗਈ ਹੈ ਜੀ, ਤੀਹ ਸਾਲ ਹੋ ਗਈ, ਪੈਂਤੀ ਸਾਲ ਤੱਕ ਅਸੀਂ ਐਕਸੈਪਟ ਕਰ ਲੈਂਦੇ ਹਾਂ।
ਹਾਂਜੀ, ਤੇ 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 ਪੈਂਤੀ ਸਾਲ ਤੱਕ ਜਿਹੜੀ ਗੱਲ ਨਿਰਣਾ ਹੋ ਗਈ ਨਾ ਵੀ ਇੰਨੇ ਸਾਲ ਤੱਕ ਤੁਸੀਂ ਆਪਣੇ ਆਪ ਨੂੰ ਸਮਰੱਥ ਰੱਖਦੇ ਆ ਵੀ ਅਸੀਂ ਇੰਨੇ ਕੁ ਤੱਕ ਜੁਗਾੜ ਬਿਠਾ ਲਾਂਗੇ,
ਹਾਂ, ਕਰ ਲੈਂਦੇ ਹਾਂ। ਹਾਂ, ਔਰ ਫਿਰ ਇੱਦਾਂ ਹੁੰਦਾ ਕਿ ਕੁਛ ਡਾਕੂਮੈਂਟਸ ਹੋਰ ਜਸਟੀਫਾਈ ਕਰਾਉਣੀ ਪੈਂਦੀ ਹੈ immigration ਨੂੰ, ਤੇ ਪੈਂਤੀ ਤੋਂ ਚਾਲੀ ਸਾਲ ਤੱਕ ਵੀ ਸਾਡੇ ਕੋਲ ਕਈ ਐਸੇ ਕੈਂਡੀਡੇਟ ਹੈਗੇ ਆ, ਕਰੀ ਜਾ ਸਕਦੀ ਹੈ, ਉਹ ਜ਼ੋਰ ਲਾਇਆ ਜਾ ਸਕਦਾ, ਜਸਟੀਫਾਈ ਕਰਾਇਆ ਜਾ ਸਕਦਾ, ਯੂਨੀਵਰਸਿਟੀਆਂ ਜਸਟੀਫਾਈ ਕਰਾਉਂਦੀਆਂ ਨੇ ਕਿ ਇਹ ਜੈਨੂਅਨ ਕੈਂਡੀਡੇਟ।
ਉਹ ਉਹ ਵੀ ਉਹ ਵੀ ਕੋਸ਼ਿਸ਼ ਕਰੀ ਜਾ ਸਕਦੀ ਹੈ।
ਨਾ, ਕਿਉਂਕਿ ਇਹ ਇੱਕ ਮੁੱਦਾ ਬਣ ਜਾਂਦਾ, ਉਦੋਂ ਤਾਂ ਜਵਾਕ ਬਰਾਬਰ ਦੇ ਹੋ ਜਾਂਦੇ ਆ।
ਹਾਂ।
ਅਗਲਾ ਕਹਿੰਦਾ ਵੀ ਆਪਣੇ ਹੀ ਤਾਂ ਇਹ ਰਵਾਇਤ ਆ, ਚਲੋ ਅਲੱਗ-ਅਲੱਗ ਹੁਣ ਤਾਂ ਸੁਧਾਰ ਹੋ ਰਿਹਾ, ਲੋਕਾਂ ਦਾ ਪੜ੍ਹਾਈ ਵੱਲ ਆ ਰਿਹਾ, ਵੀ ਅਗਲਾ ਕਹਿੰਦਾ ਆਹ ਇਹਦੀ ਪੜ੍ਹਨ ਦੀ ਉਮਰ ਆ, ਕਹਿੰਦਾ ਹੁਣ ਤੂੰ ਹੁਣ ਤੂੰ ਆਪਣੇ ਮੁੰਡੇ ਨੂੰ ਭੇਜ ਵੀ ਹੁਣ ਤੇਰੀ ਉਮਰ ਨਹੀਂ ਰਹੀ ਹੈ।
ਨਹੀਂ, ਪਤਾ ਮੈਂ ਤੁਹਾਨੂੰ ਦੱਸਦਾ ਗੱਲ, ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ, ਬਟ ਕਿਤੇ ਨਾ ਕਿਤੇ ਹੁਣ ਦੇ ਯੁੱਗ ਦੀ ਵੱਧਦੀਆਂ ਮਹਿੰਗਾਈਆਂ ਤੇ ਖਰਚੇ ਤੇ ਬੰਦੇ ਦੀਆਂ ਪਰਸਨ ਦੀ ਖੁਦ ਦੀ ਚਾਹਤ ਹੁਣ ਉਹ ਕਿਤੇ ਨਾ ਕਿਤੇ ਫੁੱਲਫਿਲ ਨਹੀਂ ਹੋ ਪਾਉਂਦੀਆਂ, ਤੇ ਜਿਨ੍ਹਾਂ ਨੇ ਫੁੱਲਫਿਲ ਕਰਨੀਆਂ ਹੁੰਦੀਆਂ ਫਿਰ ਉਹ ਵੀ ਟਿੱਲ ਤੋਂ ਟਿੱਲ ਦਾ ਜ਼ੋਰ ਲਾਉਂਦੇ ਆ ਕਿ ਅਸੀਂ ਉੱਥੇ ਅਚੀਵ ਕਰ ਲਈਏ, ਤੇ ਅਚੀਵ ਕਰਨ ਲਈ ਉਹਨਾਂ ਨੂੰ ਪਲੇਟਫਾਰਮ ਚਾਹੀਦਾ ਔਰ ਪਲੇਟਫਾਰਮ ਉੱਦਾਂ ਨਹੀਂ ਮਿਲਦਾ, ਐਫਰਟ ਨਾਲ ਮਿਲਦਾ, ਟਾਈਮ ਨਾਲ ਮਿਲਦਾ, ਮਿਹਨਤ ਨਾਲ ਮਿਲਦਾ, ਪੈਸੇ ਨਾਲ ਮਿਲਦਾ, ਹਸਲ ਨਾਲ ਮਿਲਦਾ। ਫਿਰ ਇੱਕ ਦੂਸਰੀ ਚੀਜ਼, ਫਿਰ ਸਾਥ, ਸਾਥ ਕਿਹਨਾਂ ਦਾ? ਪੇਰੈਂਟਸ ਦਾ, ਵੱਡੇ ਭੈਣ ਭਰਾਵਾਂ ਦਾ, ਨਾਲੇ ਆਂਢ ਗੁਆਂਢ ਦਾ, ਤੁਹਾਡੇ ਜਿਹੜੇ ਸੰਗੀ ਸਾਥੀ ਆ ਉਹਨਾਂ ਦਾ ਸਪੋਰਟ ਹੁੰਦਾ, ਫਿਰ ਕੋਈ ਬੰਦਾ ਇੱਕ ਜਾ ਕੇ ਤਰੱਕੀ ਕਰਦਾ। ਕੋਈ ਵੀ ਬੰਦਾ ਤਰੱਕੀ ਕਰਦਾ ਸਪੋਰਟ ਦੇ ਨਾਲ ਕਰਦਾ, ਮਾਨਸਿਕ, ਸਰੀਰਕ, ਆਰਥਿਕ ਸਾਰੇ ਪੱਖ ਪੂਰੇ ਜਾਂਦੇ ਆ, ਤਰੱਕੀ ਫਿਰ ਕਿਤੇ ਹਾਸਲ ਹੁੰਦੀ ਹੈ। ਬਾਕੀ ਕੰਪੀਟੀਸ਼ਨ ਦਾ ਜ਼ਮਾਨਾ ਆ ਤੇ ਇਹਦੇ 'ਚ ਤੇ ਮੈਨੂੰ ਨਹੀਂ ਲੱਗਦਾ ਕਿਸੇ ਪੱਖ ਤੋਂ ਕਿਸੇ ਢਿੱਲ ਹੋਣੀ ਚਾਹੀਦੀ ਹੈ।
ਸੋ ਦਰਸ਼ਕੋ, ਤੁਸੀਂ ਆਪਣੇ ਬੱਚੇ ਨੂੰ ਪੜ੍ਹਾਈ ਕਰਵਾ ਲਈ, ਪੰਦਰਾਂ ਸਾਲ ਦਾ ਗੈਪ ਚੱਲੂਗਾ। ਜੇਕਰ ਤੁਸੀਂ ਬਾਰ-ਬਾਰ ਕੋਸ਼ਿਸ਼ਾਂ ਕਰ ਕਰਕੇ ਥੱਕ ਗਏ ਜਾਂ ਤੁਹਾਨੂੰ ਇਹ ਕੋਈ ਵੀ ਕਹਿ ਦੋ ਵੀ ਹੱਥ ਪੱਲੇ ਨਹੀਂ ਪਿਆ, ਤਾਂ ਪੈਂਤੀ ਸਾਲ ਉਮਰ ਤੱਕ ਗੱਲ ਕਲੀਅਰ ਹੋ ਗਈ ਵੀ ਪੈਂਤੀ ਸਾਲ ਤੱਕ ਤੁਸੀਂ ਸਾਡੇ ਕੋਲ ਆ ਸਕਦੇ ਹੋ। ਤੇ ਆਉਣਾ ਕਿੱਥੇ ਹੈ, ਕੰਟੈਕਟ ਕੀ ਹੈ ਜੀ ਆਪਣਾ?
ਕੰਟੈਕਟ ਸਾਡਾ ਵੈਸੇ ਥੱਲੇ ਵੀ ਦਿੱਤਾ ਹੋਏਗਾ, ਤੁਸੀਂ ਪੜ੍ਹ ਸਕਦੇ ਹੋ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦਾ, ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਚੁਹੱਤਰ ਚੌਂਤੀ, nine eight seven eight two zero seven four three four ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡਾ Instagram, Facebook, YouTube page already available ਹੈ, Urban Khalsa immigration and educational consultant, ਤੇ ਕੋਈ ਵੀ ਚਾਰਜਸ ਅਸੀਂ ਪਹਿਲਾਂ ਨਹੀਂ ਲੈਂਦੇ, ਸਾਰੀ ਪੇਮੈਂਟ visa ਤੋਂ ਬਾਅਦ।
ਜਿ- ਜਿਨ੍ਹਾਂ ਨੇ ਤਾਂ ਬਾਹਰ ਜਾਣ ਦੇ ਲਈ, ਪੜ੍ਹਾਈ ਕਰਨ ਦੇ ਲਈ ਮੁਲਾਕਾਤ ਕਰਨੀ ਹੈ, ਮਿਲਣਾ, ਉਹ ਤਾਂ ਚੱਲ ਕੇ ਤੁਹਾਨੂੰ ਮਿਲ ਲੈਣਗੇ, ਫੋਨ ਕਰ ਲੈਣਗੇ। ਜਿਨ੍ਹਾਂ ਨੇ ਨਾ ਬਾਹਰ ਜਾਣਾ, ਨਾ ਪੜ੍ਹਾਈ ਕਰਨੀ ਆ, ਫੋਰ ਨੌਲੇਜ ਸਰਦਾਰ ਜੀ ਨੇ ਆਪਣਾ ਚੈਨਲ ਦੱਸਿਆ। ਜਾਣਾ ਨਾ ਜਾਣਾ ਜਾਣਾ ਨਾ ਜਾਣਾ ਵੱਖਰੀ ਗੱਲ ਆ, ਨੌਲੇਜ ਤਾਂ ਲਓ।
ਸਾਡੇ ਲਾਈਕ ਕਰ ਲੈਣ, ਸਬਸਕ੍ਰਾਈਬ ਕਰ ਲੈਣ, ਹਾਂ ਨੌਲੇਜ ਲੈਣੀ ਜ਼ਰੂਰੀ।
ਅੱਛਾ ਜੀ ਦਰਸ਼ਕੋ, ਬਾਈ ਜੀ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ, ਤੁਹਾਨੂੰ ਕਿਵੇਂ ਲੱਗੀਆਂ ਉਹ ਤੁਸੀਂ ਦੱਸ ਦਿਓ। ਅੱਛਾ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸ਼ੁਕਰੀਆ।
ਅੱਛਾ ਜੀ ਦਰਸ਼ਕੋ, ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ 'ਚ ਕਿਸੇ ਨਵੀਂ ਸ਼ਖਸੀਅਤ ਦੇ ਨਾਲ।